ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਵੀਡੀਓ ਬਣਾਉਣ ਦੀ ਫੀਸ ਤੇਲ ਖਰਚੇ ਲਈ ਜਾਊਗੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਇਕਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘੇ ਪੁਰਾਣੇ ਦੀ ਆ। ਜਿਹੜਾ ਤੁਸੀਂ ਸਕਰੀਨ ਤੇ 855 ਸਵਰਾਜ ਟਰੈਕਟਰ ਦੇਖ ਰਹੇ ਹੋ, 1992 ਮਾਡਲ ਆ ਜੀ, ਤੀਜੇ ਨਾਂ ਏ। ਜਿਹੜੇ ਘਰੇ ਵੀਡੀਓ ਬਣਾ ਰਹੇ ਬਾਈਆਂ ਦੇ ਖੁਦ ਦੇ ਨਾਂ ਏ। 10 ਸਾਲ ਹੋ ਗਏ ਬਾਈਆਂ ਦੇ ਰੱਖੇ ਨੂੰ। ਬਾਈ ਕਹਿੰਦਾ ਇੰਜਨ ਦਾ ਕੰਮ ਪੂਰਾ ਹੋਇਆ ਵਾ, ਇੰਜਨ ਗੇਅਰ ਦੀ ਪੂਰੀ ਗਾਰੰਟੀ ਲੈਂਦੇ ਆ। ਕੋਈ ਵੀ ਵੀਰ ਆਪਦਾ ਲੈਣ ਤੋਂ ਪਹਿਲਾਂ ਵਾਹ ਕੇ ਚੈੱਕ ਕਰ ਸਕਦਾ ਹੈ ਜੀ। ਹਾਲਤ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਲਓ ਜੀ, ਮਗਰਲਿਆਂ ਦੀ, ਮੂਹਰਲਿਆਂ ਦੀ ਦੇਖ ਲਓ ਜੀ ਕੰਡੀਸ਼ਨ, ਇੰਜਨ ਦੀ ਕੰਡੀਸ਼ਨ ਦੇਖ ਲਓ। ਸ਼ੋਅ ਦਾ ਰੰਗ ਓਰੀਜਨਲ ਆ, ਬਾਈਆਂ ਦੀ ਲਾਹ ਕੇ ਰੱਖੀ ਹੋਈ ਸੀ, ਛੋਟੀ ਸ਼ੋਅ ਲਾਈ ਹੋਈ ਸੀ। ਛਤਰੀ ਤੇ ਡੈਕ, ਡੰਡਾ ਫੱਟੀ ਬਾਈ ਕਹਿੰਦਾ ਨਾਲ ਦੇਣਗੇ। ਕੰਡੀਸ਼ਨ ਬੈਕ ਸਾਈਡ ਤੋਂ ਵੀ ਚੈੱਕ ਕਰ ਲਓ ਜੀ। ਜਿਹੜੇ ਵੀਰ ਨੂੰ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਬਾਈ ਦਾ ਘਰੇਲੂ ਟਰੈਕਟਰ ਆ, ਕੋਈ ਵਪਾਰ ਲਾਈਨ ਦਾ ਕੰਮ ਨਹੀਂ। ਕੋਈ ਵੀਰ ਆਪਦੀ ਤਸੱਲੀ ਵਾਸਤੇ ਵਾਹ ਕੇ ਚੈੱਕ ਕਰ ਸਕਦਾ ਏ। ਕੰਡੀਸ਼ਨ ਤੁਸੀਂ ਨੇੜੇ ਤੋਂ ਦੇਖ ਲਓ ਜੀ, ਸ਼ੋਅ ਦੀ ਕੰਡੀਸ਼ਨ ਚੈੱਕ ਕਰ ਲਓ, ਓਰੀਜਨਲ ਰੰਗ ਆ। ਬਾਈ ਕਹਿੰਦੇ ਅਸੀਂ ਲਾਹ ਕੇ ਰੱਖੀ ਹੋਈ ਸੀ ਸ਼ੋਅ ਜੀ। ਮਾਡਲ ਚੈੱਕ ਕਰ ਲਓ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਜੀ।